ਮੈਂ ਅੱਜ ਦੇ ਮੁੱਖ ਮਹਿਮਾਨ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਕੱਢ ਕੇ ਖਿਡਾਰੀਆਂ ਨੂੰ ਹੱਲਾਸ਼ੇਰੀ ਦੇਣ ਲਈ। ਵਾਈਸ ਪ੍ਰਿੰਸੀਪਲ ਚੱਕਵਾਲ ਸਕੂਲ ਨਵਦੀਪ ਸੈਣੀ ਬੁੱਕੇ ਦੇ ਕੇ ਮੈਂ
Ma'am, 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 sir, sir, sir.
Rupesh ਜੀ ਵੱਲੋਂ ਜਿਹੜਾ ਹੈਗਾ ਅੱਜ ਅ,
ਭੇਟ ਕਰਦੇ ਹੋਏ।
ਬੱਚਿਆਂ ਨੂੰ ਮਿਲਦੇ ਜ਼ਰੂਰ ਨਜ਼ਰ ਆ ਰਹੇ ਨੇ ਤੇ ਹੁਣ ਹੌਸਲਾ ਅਫਜ਼ਾਈ ਕਰ ਰਹੇ ਨੇ ਛੋਟੇ ਛੋਟੇ ਬੱਚੇ ਜਿਹੜੇ ਮੁੰਡੇ ਕੁੜੀਆਂ ਦੀ ਗੱਲ ਕਰ ਲਈਏ ਤਾਂ ਹੌਸਲਾ ਅਫਜ਼ਾਈ ਜ਼ਰੂਰ ਹੈ ਬੱਚਿਆਂ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ।
ਜੀ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਬਹੁਤ ਸ਼ੁਭਕਾਮਨਾਵਾਂ ਸਾਰਿਆਂ ਨੂੰ ਜੀ। ਸੋ ਦੇਖੋ, ਬਹੁਤ ਅੱਛੀ ਗੱਲ ਹੈ, ਪੇਰੈਂਟਸ ਆਏ।
ਹੋਏ ਨੇ। ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ। ਸ਼ੂਟਿੰਗ ਇੱਕ ਬੜੀ ਸ਼ਾਨਦਾਰ ਗੇਮ ਹੈ, ਜਿੱਥੇ ਬੱਚਾ ਇਹਦੇ ਨਾਲ ਆਪਣਾ ਫੋਕਸ, ਕੰਸੰਟਰੇਸ਼ਨ ਵਧਾਉਂਦਾ ਹੈ। ਇੱਕ ਜਗ੍ਹਾ ਉੱਤੇ ਉਹਨੇ ਲਗਾਤਾਰ ਫੋਕਸ ਰੱਖਣਾ ਹੈ। ਇਹ ਤੁਹਾਡੇ ਦਿਮਾਗ ਦੇ ਉਹ ਹਿੱਸਿਆਂ ਨੂੰ ਐਕਟੀਵੇਟ ਕਰਦਾ ਹੈ ਸ਼ੂਟਿੰਗ, ਜਿਹੜਾ ਆਮ ਇਨਸਾਨ ਦੀਆਂ ਨਾਰਮਲ ਜ਼ਿੰਦਗੀ ਦੇ ਵਿੱਚ ਨਹੀਂ ਹੁੰਦੀ। ਸ਼ੂਟਿੰਗ ਧਿਆਨ ਲਾਉਣਾ ਜਿਹਨੂੰ ਕਹਿੰਦੇ ਮੈਡੀਟੇਸ਼ਨ, ਉਹਦੇ ਵਰਗੀ ਹੁੰਦੀ ਹੈ, ਕਿਉਂਕਿ ਤੁਸੀਂ ਲੰਬਾ ਸਮਾਂ ਇੱਕੋ ਚੀਜ਼ ਉੱਪਰ ਧਿਆਨ ਰੱਖਦੇ ਹੋ ਤੇ ਜਿਹੜਾ ਚੰਗੇ ਆ ਨਿਸ਼ਾਨੇਬਾਜ਼ ਬਣ ਜਾਂਦਾ ਹੈ, ਲਗਾਤਾਰ ਇੱਕ ਚੀਜ਼ ਤੇ ਫੋਕਸ ਰੱਖਦਾ ਹੈ, ਉਹ ਸਿਰਫ ਇੱਕ ਨਿਸ਼ਾਨੇਬਾਜ਼ ਨਹੀਂ ਬਣਦਾ, ਉਹ ਜ਼ਿੰਦਗੀ 'ਚ ਹਰ ਜਗ੍ਹਾ ਨਿਸ਼ਾਨਾ ਪੱਕਾ ਲਾਉਂਦਾ। ਫਿਰ ਉਹਦਾ ਜਿਹੜਾ ਜ਼ਿੰਦਗੀ 'ਚ ਫੋਕਸ ਆ, ਬਾਕੀ ਚੀਜ਼ਾਂ ਤੇ ਵੀ ਅੱਗੇ ਜਾਣ ਦਾ ਫੋਕਸ ਹੈ, ਉਹ ਬਹੁਤ ਵੱਧ ਹੈ। ਮੈਂ ਹੁਣੇ ਗੱਲ ਕਰ ਰਹੀ ਸੀ ਕਿ ਮੈਂ ਬਹੁਤ ਟਾਈਮ ਦੀ ਸੋਚ ਰਹੀ ਵੀ ਮੈਂ ਸ਼ੂਟਿੰਗ ਸਿੱਖਣੀ ਹੈ, ਤਾਂ ਕਿ ਜਿਹੜਾ ਸਾਡਾ ਵੀ ਕੰਮ ਹੈ, ਬਹੁਤ ਉਲਝਣ ਵਾਲਾ ਹੁੰਦਾ ਸਿਆਸਤਦਾਨਾਂ ਦਾ, ਤੇ ਜੇ ਤੁਸੀਂ ਇੱਕ ਜਗ੍ਹਾ ਤੇ ਫੋਕਸ ਲਾਉਣਾ ਸਿੱਖਦੇ ਹੋ ਤੇ ਤੁਸੀਂ ਕੰਮ ਨੂੰ ਬਹੁਤ ਫੋਕਸ ਨਾਲ ਕਰ ਸਕਦੇ ਹੋ। ਸੋ ਮੈਂ ਪੇਰੈਂਟਸ ਨੂੰ ਵਧਾਈ ਦਿੰਦੀ ਹਾਂ ਕਿ ਤੁਸੀਂ ਬੜੇ ਵਧੀਆ ਕੰਮ 'ਚ ਪਾਇਆ ਹੋਇਆ। ਅੱਜ ਇਹਨਾਂ ਲਈ ਇੱਕ ਗੇਮ ਆ, ਪਰ ਇਹ ਜ਼ਿੰਦਗੀ 'ਚ ਜਦੋਂ ਤੱਕ ਆਪਣਾ ਜੀਵਨ ਇਹਨਾਂ ਨੇ ਜਿਉਣਾ ਹੈ, ਇਹਨਾਂ ਨੂੰ ਲੰਬੇ ਸਮੇਂ 'ਚ ਇਸ ਸ਼ੂਟਿੰਗ ਨੇ ਆਪਣੀ ਜ਼ਿੰਦਗੀ ਦੇ ਬਹੁਤ ਸਾਰੇ ਚੈਲੰਜਸ ਆਉਣਗੇ ਜਿਹੜੇ ਜ਼ਿੰਦਗੀ 'ਚ ਉਹਦੇ ਸਾਹਮਣਾ ਕਰਨ 'ਚ ਇਹ ਬੱਚੇ ਬੜੇ ਤੇਜ਼ ਹੋਣੇ। ਸੋ ਬੜੀ ਅੱਛੀ ਗੱਲ ਹੈ ਤੇ ਮੈਂ ਜਲਦੀ ਇੱਥੇ ਵੀਕਐਂਡ ਉੱਤੇ ਮੈਂ ਤੇ ਆਪ ਇੱਕ ਦਿਨ ਜ਼ਰੂਰ ਕੱਢ ਕੇ।
ਅ, ਮੈਂ ਰੁਪੇਸ਼ ਕੁਮਾਰ ਬੇਗੜਾ ਜੀ, ਡਿਸਟ੍ਰਿਕਟ ਸਪੋਰਟਸ ਅਫਸਰ ਮੋਹਾਲੀ। ਅ, ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਕਰਾ ਰਹੇ ਹਾਂ ਜੀ ਮੋਹਾਲੀ ਵਿਖੇ, ਤੇ ਸਾਡੇ ਮੁੱਖ ਮੰਤਰੀ ਸਾਹਿਬ ਦੀ ਰਹਿਨੁਮਾਈ ਅੰਡਰ ਤਾਂ ਸਾਡੇ ਡੀਸੀ ਮੈਮ ਆਸ਼ਿਕਾ ਜਾਨ ਜੀ ਆਈਏਐਸ ਅਫਸਰ, ਜੋ ਕਿ ਉਹਨਾਂ ਦੀ ਰਹਿਨੁਮਾਈ ਏਡੀ ਸਾਹਿਬ ਏਡੀਸੀ ਮੈਮ ਸੋਨੂ ਚੌਧਰੀ ਦੀ ਨਿਗਰਾਨੀ ਹੇਠ, ਤਾਂ ਇਹ ਇੱਥੇ ਅਸੀਂ ਸ਼ੂਟਿੰਗ ਸਟੇਟ ਲੈਵਲ ਦੀ ਕਰਾ ਰਹੇ ਜੀ, ਜੋ ਕਿ ਅੰਡਰ ਚੌਦਾਂ ਤੋਂ ਲੈ ਕੇ ਸੱਤਰ ਸਾਲ ਦੀ ਉਮਰ ਤੱਕ ਦੇ ਸਾਰੇ ਬੱਚੇ ਪਾਰਟਿਸਪੇਟ, ਬਜ਼ੁਰਗ ਤੱਕ ਵੀ ਕਰ ਸਕਦੇ ਨੇ।
ਨੋ ਹੈ।
ਤਾਂ ਇੱਥੇ ਡੇਲੀ ਦੇ ਤਿੰਨ ਸੌ ਬੱਚਾ ਆ ਰਿਹਾ ਜੀ, ਤਾਂ ਮੁੰਡੇ ਕੁੜੀਆਂ ਦੋਨੇ ਜੀ।
ਮੁੰਡੇ ਕੁੜੀਆਂ?
ਇਸ ਤੋਂ ਜਿਹੜਾ ਫਸਟ, ਸੈਕਿੰਡ, ਥਰਡ ਹੈ ਜੀ, ਇਹਨਾਂ ਨੂੰ ਅਸੀਂ ਕੈਸ਼ ਪ੍ਰਾਈਜ਼ ਵੀ ਦੇ ਰਹੇ ਹਾਂ ਜੀ। ਜਿਹੜਾ ਫਸਟ ਹੈ ਉਹਨੂੰ ਦਸ ਹਜ਼ਾਰ ਰੁਪਏ ਜੀ, ਸੈਕਿੰਡ ਨੂੰ ਸੱਤ ਹਜ਼ਾਰ ਰੁਪਇਆ ਔਰ ਥਰਡ ਨੂੰ ਪੰਜ ਹਜ਼ਾਰ ਰੁਪਇਆ। ਇਹ ਸਾਡੀ ਪੰਜਾਬ ਸਰਕਾਰ ਦੀ ਬੜਾ ਵਧੀਆ ਉਪਰਾਲਾ ਹੈ ਜੀ।
ਅਰੇਂਜਮੈਂਟਸ?
ਤਾਂ ਅਰੇਂਜਮੈਂਟ ਸਾਡਾ ਇਹ ਜੀ ਬੱਚਿਆਂ ਲਈ ਰਹਿਣ ਲਈ ਹੈ ਜੀ, ਆਫੀਸ਼ੀਅਲੀ ਬਹੁਤ ਵਧੀਆ ਇੱਥੇ ਰਹਿਣ ਨੂੰ ਅਸੀਂ ਹੋਟਲ ਕੀਤੇ ਹੋਏ ਜੀ।
Free, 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 free.
ਹਾਂਜੀ ਹਾਂਜੀ, ਇੱਥੇ ਫ੍ਰੀ ਆਫ ਕੋਸਟ ਹੈ ਸਾਰਾ ਜੀ। ਹਾਂਜੀ ਹਾਂ, ਤਾਂ ਫੂਡ ਇਹਨਾਂ ਨੂੰ ਅਸੀਂ ਦੇ ਰਹੇ ਹਾਂ, ਡੇਲੀ ਦੇ ਬ੍ਰੇਕਫਾਸਟ ਦੇ ਰਹੇ ਹਾਂ, ਲੰਚ ਦੇ ਰਹੇ ਹਾਂ ਔਰ ਡਿਨਰ ਦੇ ਰਹੇ ਹਾਂ।
ਅਭੈਜੋਤ ਸਿੰਘ ਆ, ਮੈਂ ਜਲੰਧਰ ਰਹਿੰਦਾ ਹਾਂ। ਮੈਂ shooting air pistol ten metre ਇੱਥੇ ਹੀ ਕਰਦਾ ਹੈਗਾ ਵਾਂ ਮੋਹਾਲੀ। ਅਤੇ ਅੱਜ ਸਾਡਾ ਮੈਚ ਹੈਗਾ ਆ। ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਰਕਾਰ ਸਾਡੇ ਵਾਸਤੇ ਇੰਨੇ ਮੈਚ ਕਰਾ ਰਹੀ ਆ, ਕਿਉਂਕਿ ਇਹਦੇ ਨਾਲ ਸਾਨੂੰ ਫਾਈਨੈਂਸ਼ੀਅਲ ਹੈਲਥ ਵੀ ਮਿਲਣੀ ਆ, ਹੈਲਪ ਵੀ ਮਿਲੂਗੀ, ਜਿਸ ਕਰਕੇ ਅੱਗੇ ਵੀ ਬੱਚੇ ਹੁਣ ਸਾਨੂੰ ਦੇਖ ਕੇ ਵੀ ਕੋਈ ਮੋਟੀਵੇਟ ਹੋਣਗੇ। ਮੈਂ ਵੈਸੇ ਹਜੇ ਕੋਲੇਜ 'ਚ ਪੜ੍ਹਦਾ, ਪਰ ਮੈਨੂੰ ਇੰਨਾ ਲੱਗ ਰਿਹਾ ਕਿ ਮੈਂ ਇਹ ਗੇਮ 'ਚ ਕੁਛ ਕਰ ਸਕਦਾ, ਆਪਣੇ ਘਰਦਿਆਂ ਦਾ ਨਾਂ ਰੋਸ਼ਨ ਕਰਾਂ, ਪੰਜਾਬ ਦਾ ਨਾਂ ਰੋਸ਼ਨ ਕਰਾਂ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਾਂ।
ਪ੍ਰੇਰਨਾ ਕੌਣ ਹੈ ਤੁਹਾਡੀ?
ਮੇਰੇ ਜੀ ਜਿਹੜੇ ਓਲੰਪੀਅਨ ਹੁਣ ਸਾਰੇ ਹੋ ਕੇ ਗਏ ਆ, ਸਰਬਜੋਤ ਸਿੰਘ ਹੋ ਗਏ, ਮਨੂ ਭਾਕਰ ਹੋ ਗਏ,
ਬਿੰਦਰਾ। ਹੋਰ?
ਹੋਰ ਸਰਬਜੋਤ ਚੀਮਾ ਚੀਮਾ ਸਰ ਹੋ ਗਏ ਜਿਹੜੇ ਅਭਿਨਵ ਬਿੰਦਰਾ ਜੀ, ਉਹ ਤਾਂ ਬਹੁਤ ਵੱਡੇ ਹੋ ਗਏ ਨਾ, ਮਤਲਬ ਕਿ ਉਹਨਾਂ ਦਾ ਤਾਂ ਕੋਈ ਟੱਚ ਹੀ ਨਹੀਂ ਕਰ ਸਕਦਾ ਹਜੇ ਤੱਕ।
ਬਿੰਦਰਾ, ਬਿੰਦਰਾ ਜੀ।
ਬਾਕੀ ਸਾਰੇ ਕਿਸੇ ਨਾ ਕਿਸੇ ਤੋਂ, ਸਭਨਾਂ ਤੋਂ ਸਿੱਖਣ ਨੂੰ ਮਿਲਦਾ ਹੈ ਕੁਛ ਨਾ ਕੁਛ ਤਾਂ।
ਫੈਸਿਲਿਟੀਆਂ ਕਿਵੇਂ?
ਫੈਸਿਲਿਟੀਜ਼ ਬਹੁਤ ਵਧੀਆ ਆ, ਰੇਂਜ ਬਹੁਤ ਵਧੀਆ ਬਣਾ ਦਿੱਤੀ ਆ, ਮਤਲਬ ਕਿ ਕਹਿ ਨਹੀਂ ਸਕਦੇ ਕਿ ਇਹ ਪੰਜਾਬ ਵਿੱਚ ਬਣਾਈ ਗਈ ਆ। ਬਹੁਤ ਵਧੀਆ ਰੇਂਜ ਬਣਾ ਦਿੱਤੀ ਆ, ਸਾਊਂਡ ਪ੍ਰੂਫ ਕਰ ਦਿੱਤਾ, ਫੁੱਲ ਏ ਸੀ ਕਰ ਦਿੱਤਾ, ਡਿਜੀਟਲ ਫੁੱਲ ਆ।
ਮੋਹਾਲੀ ਹੈ।
ਮੋਹਾਲੀ ਜੀ।
ਖੁਸ਼?
ਜੀ ਜੀ।
ਰਿਤੂ, ਮੈਂ ਦੀਨਾਨਗਰ ਤੋਂ ਆਈ ਹਾਂ। ਵਾਰੀਅਰ ਸ਼ੂਟਿੰਗ ਅਕੈਡਮੀ ਮੁਕੇਰੀਆਂ 'ਚ ਮੈਂ ਪ੍ਰੈਕਟਿਸ ਕਰਨ ਜਾਂਦੀ ਹਾਂ। ਵਧੀਆ ਲੱਗ ਰਿਹਾ ਆ ਇਸ ਗੇਮ 'ਚ। ਜਦੋਂ ਅਸੀਂ ਆਏ ਸੀ, ਮੈਂ ਖੇਡ ਮੇਲਾ ਵਤਨ ਪੰਜਾਬ ਦੇ ਵਿੱਚ ਪ੍ਰੈਕ ਪਾਰਟੀਸਪੇਟ ਕੀਤਾ ਆ, ਚੰਡੀਗੜ੍ਹ 'ਚ, ਮੁਹਾਲੀ 'ਚ ਆਏ ਆ।
ਮੁਹਾਲੀ।
ਹਾਂਜੀ, ਪਹਿਲਾਂ ਡਿ ਡਿਸਟ੍ਰਿਕਟ ਇਹਦਾ ਹੋਇਆ ਸੀਗਾ ਗੁਰਦਾਸਪੁਰ, ਹਰਚੋਵਾਲ ਹੋਇਆ ਸੀਗਾ। ਹੁਣ ਇਹਦਾ ਸਟੇਟ ਲਈ ਮੇਰੀ ਸਿਲੈਕਸ਼ਨ ਹੋਈ ਸੀਗੀ। ਹੁਣ ਚੰਡੀ ਅਸੀਂ ਆਏ ਹਾਂ ਸ਼ੂਟਿੰਗ ਗੇਮ ਲਈ, ਟੈਨ ਮੀਟਰ ਏਅਰ ਪਿਸਟਲ।
ਕਿਹੜੀ ਹੈ? ਕਿਵੇਂ ਲੱਗ ਰਿਹਾ ਫੈਸਿਲਿਟੀ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ ਆ। ਹਾਂਜੀ, ਅੱਛਾ ਲੱਗ ਰਿਹਾ ਆ। ਜੋ ਸਟਾਰਟਿੰਗ ਕੀਤੀ ਸੀ, ਵਧੀਆ ਲੱਗਿਆ ਸੀ। ਟੀਚਰਸ ਨੇ, ਕੋਚਿਸ ਨੇ ਵਧੀਆ ਦਿੱਤਾ ਸੀ। ਵਧੀਆ ਲੱਗ ਰਿਹਾ ਇੱਥੇ ਆਣ ਕੇ ਵੀ।
ਅਰੇਂਜਮੈਂਟਸ?
ਬਹੁਤ ਵਧੀਆ ਆ।
ਅੱਗੋਂ ਕੀ ਬਣਨਾ?
ਰਹਿਣ ਸਹਿਣ ਦਾ ਸਾਰਾ ਕੁਛ ਵਧੀਆ ਆ। ਉੱਥੇ ਜਿੱਤਾਂਗੇ, ਸਾਨੂੰ ਪ੍ਰਾਈਜ਼ ਵੀ ਮਿਲਣੇ ਆ, ਪੈਸੇ ਵੀ ਮਿਲਣਗੇ। ਵਧੀਆ ਲੱਗ ਰਿਹਾ।
ਅੱਗੋਂ ਕੀ ਫਿਊਚਰ ਹੈ?
ਅੱਗੋਂ ਗੇਮ ਕਰਨੀ ਆ, ਨੈਸ਼ਨਲ ਓਲੰਪਿਕ ਤੱਕ ਪੁੱਜਣਾ ਆ, ਕੋਸ਼ਿਸ਼ ਹੈਗੀ ਆ। ਹਾਂਜੀ, ਸੁਪਨਾ ਹੈ ਕਿ ਉੱਥੋਂ ਤੱਕ ਪੁੱਜਣ ਦਾ।
ਆਈਡਲ ਕੌਣ ਤੁਹਾਡਾ?
ਹਾਂਜੀ।
ਆਈਡਲ ਕੌਣ ਹੈ, ਕਿਹਨੂੰ ਮੰਨਦੇ ਹੋ?
ਮਨਦੀਪ ਮਨਦੀਪ ਨੂੰ ਬਾਕਰ ਆ।
ਮਨੂੰ ਬਾਤ। ਹਾਂ ਹਾਂ।
ਹਾਂਜੀ।
ਖੁਸ਼?
ਹਾਂਜੀ।
ਮੈਂ ਵਰਨ ਵਡੇਰਾ, ਲੁਧਿਆਣੇ ਤੋਂ ਆਇਆ ਅਤੇ ਕੋਚ ਮੇਰੇ ਗੁਰਜੀਤ ਸਰ ਨੇ ਅਤੇ ਪ੍ਰੀ।